ਆਜੋ ਤੁਹਾਨੂੰ ਵਿਖਾਉਂਦੇ ਹਾਂ ਜਰਮਨ ਸ਼ੈਫਰਡ ਦੀ ਕੁਆਲਿਟੀ। ਹੁਣ ਜਰਮਨ ਸ਼ੈਫਰਡ ਦੇ ਵਿੱਚ ਤੁਸੀਂ ਕੁਆਲਿਟੀ ਦੇ ਵਿੱਚ ਕੀ ਵੇਖਣਾ ਹੈ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਜਰਮਨ ਸ਼ੈਫਰਡ ਲੈਣ ਦੇ ਸ਼ੌਕੀਨ ਹੋ, ਜਰਮਨ ਸ਼ੈਫਰਡ ਰੱਖਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਉਸ ਦੀ ਬਲੱਡ ਲਾਈਨ ਚੈੱਕ ਕਰੋ ਬਈ ਉਹ ਕਿਸ ਬਲੱਡ ਲਾਈਨ ਦੇ ਵਿੱਚੋਂ ਹੈ। ਫਿਰ ਉਸ ਦੀ ਐਂਗੂਲੇਸ਼ਨ ਚੈੱਕ ਕਰੋ, ਫਿਰ ਉਸ ਦੀ ਹੇਅਰ ਕੁਆਲਿਟੀ ਚੈੱਕ ਕਰੋ। ਜੇਕਰ ਤੁਸੀਂ ਬੱਚਾ ਲੈਣਾ ਚਾਹੁੰਦੇ ਹੋ, ਪੱਪ ਲੈਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਉਹਦੀ ਬਲੱਡ ਲਾਈਨ ਚੈੱਕ ਕਰਨੀ ਹੈ। ਬਲੱਡ ਲਾਈਨ ਦੇ ਨਾਲ ਨਾਲ ਫਿਰ ਤੁਸੀਂ ਉਹਦੇ ਮਦਰ ਫਾਦਰ ਚੈੱਕ ਕਰਨੇ ਹੈ, ਕਿਉਂਕਿ ਮਦਰ ਫਾਦਰ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਕਾਫੀ ਹੱਦ ਤੱਕ ਉਸ ਦਾ ਅੰਦਾਜ਼ਾ ਹੋ ਜਾਏਗਾ ਕਿ ਤੁਹਾਡਾ ਜਿਹੜਾ ਜਰਮਨ ਸ਼ੈਫਰਡ ਪੱਪ ਤੁਸੀਂ ਲੈ ਰਹੇ ਹੋ, ਉਹ ਕਿਸ ਤਰ੍ਹਾਂ ਦਾ ਬਣੇਗਾ। ਜਰਮਨ ਸ਼ੈਫਰਡ ਦੇ ਵਿੱਚ ਇੱਕ ਤੁਹਾਨੂੰ ਅਸੀਂ ਕੁਆਲਿਟੀ ਸਾਹਮਣੇ ਦਿਖਾ ਰਹੇ ਹਾਂ। ਇਹ ਰਿਚਰਡ ਬੋਲਟ ਦਾ ਡਾਇਰੈਕਟ ਸਨ ਹੈ। ਇਸ ਦਾ ਨਾਮ ਬਰੂਨੋ ਹੈ, ਜੋ ਕਿ ਬਠਿੰਡਾ ਦੇ ਵਿੱਚ ਰੱਖਿਆ ਹੋਇਆ ਹੈ। ਇਸ ਦੀ ਸਟੱਡ ਸਰਵਿਸ ਲੈਣ ਦੇ ਲਈ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਤੇ ਜਰਮਨ ਸ਼ੈਫਰਡ ਦੀ ਤੁਸੀਂ ਐਂਗੂਲੇਸ਼ਨ ਦੇਖ ਲਓ, ਉਹਦੀ ਹੇਅਰ ਕੁਆਲਿਟੀ ਦੇਖ ਲਓ, ਤੁਸੀਂ ਉਹਦੇ ਬੋਨ ਸਾਈਜ਼ ਦੇਖ ਲਓ, ਤੁਸੀਂ ਉਹਦਾ ਕੰਨਾਂ ਦੀ ਜਿਹੜੀ ਐਂਗੂਲੇਸ਼ਨ ਦੇਖ ਲਓ ਤੇ ਕਿਸ ਹਿਸਾਬ ਦੇ ਨਾਲ ਉਹ ਖੜਾ ਹੈ। ਸੋ ਯਾਦ ਰੱਖਿਓ, ਬਰੂਨੋ।